ਵਿਚਾਰ ਨੂੰ ਵਿਚਾਰਦਿਆਂ ਹੋਇਆਂ ਅੱਜ ਦਾ ਵਿਚਾਰ ਅਧੀਨ ਜੋ ਸ਼ਬਦ ਹੈ, ਇਹ ਸ਼ਬਦ ਭਗਤ ਕਬੀਰ ਸਾਹਿਬ ਜੀਆਂ ਨੇ ਆਪਣੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਰਾਗ ਗੌੜੀ ਹੈ, ਗੁਆਰੇਰੀ ਇਹਦੀ ਇੱਕ ਕਿਸਮ ਹੈ। ਅਸ਼ਟਪਦੀ ਅੱਠ ਪਦਿਆਂ ਵਾਲੀ ਇਹ ਬਾਣੀ ਹੈ, ਅੱਠ ਬੰਦਾਂ ਵਾਲੀ। ਜਿਵੇਂ ਅਸੀਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਸ਼ਲੋਕ ਤੋਂ ਬਾਅਦ ਅਸ਼ਟਪਦੀ ਆਉਂਦੀ ਹੈ। 24 ਸ਼ਲੋਕ ਨੇ ਤੇ ਨਾਲ 24 ਅਸ਼ਟਪਦੀਆਂ ਨੇ, ਤੇ ਸ਼ਲੋਕ ਦੇ ਨਾਲ ਲੱਗਦੇ ਹੋਏ ਅੱਠ ਪਦ ਜਿਹੜੇ ਨੇ, ਉਹਦੇ ਲਈ ਫਿਰ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ ਅਸ਼ਟਪਦੀਆਂ, ਤੇ ਇਸ ਸ਼ਬਦ ਦੇ ਵੀ ਅੱਠ ਪਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਅਦੁੱਤੀ ਹੈ, ਰਚਨਹਾਰ ਹੈ, ਔਰ ਇੱਕ ਦੀ ਪ੍ਰਾਪਤੀ ਕੇਵਲ ਤੇ ਕੇਵਲ ਸਤਿਗੁਰੂ ਦੁਆਰਾ ਹੋ ਸਕਦੀ ਹੈ। ਆਓ ਇਸ ਸ਼ਬਦ ਦੇ ਨਾਲ ਅਸੀਂ ਜੁੜਨਾ ਕਰੀਏ, ਗੁਰੂ ਦੀ ਮੱਤ ਗ੍ਰਹਿਣ ਕਰੀਏ ਕਿ ਸਾਨੂੰ ਭਗਤ ਕਬੀਰ ਸਾਹਿਬ ਕੀ ਸੇਧ ਪ੍ਰਦਾਨ ਕਰਦੇ ਨੇ। ਭਗਤ ਜੀ ਕਹਿੰਦੇ ਨੇ, ਇੱਕ ਸ਼ਬਦ ਹੈ ਸੁੱਖ। ਇਹ ਸੁੱਖ ਸਾਰਿਆਂ ਨੂੰ ਚਾਹੀਦਾ ਹੈ। ਹਰ ਕੋਈ ਮਨੁੱਖ ਦੀ ਇਹ ਲਾਲਸਾ ਹੁੰਦੀ ਹੈ ਕਿ ਮੇਰਾ ਜੀਵਨ ਸਦਾ ਸੁਖੀ ਬਤੀਤ ਹੋਵੇ। ਕੋਈ ਵੀ ਮਨੁੱਖ ਦੁੱਖ ਨਹੀਂ ਚਾਹੁੰਦਾ, ਪਰ ਜਦੋਂ ਅਸੀਂ ਜੀਵਨ ਨੂੰ ਜਿਉਂਦੇ ਹਾਂ, ਜੀਵਨ ਨੂੰ ਜਿਉਂਦਿਆਂ ਹੋਇਆਂ ਸੁੱਖ ਤੇ ਦੁੱਖ ਨਾਲ ਨਾਲ ਚੱਲਦੇ ਨੇ। ਇਸ ਨੂੰ ਮਹਾਰਾਜ ਨੇ ਅੰਮ੍ਰਿਤ ਗੁਰਬਾਣੀ ਦੇ ਵਿੱਚ ਇੰਜ ਬਿਆਨ ਕੀਤਾ ਹੈ, ਸੁੱਖ ਦੁੱਖ ਕਰਤ ਜਨਮ ਫੁਨ ਮੂਆ। ਪਰ ਹਰ ਇੱਕ ਮਨੁੱਖ ਦੀ ਲਾਲਸਾ ਹੈ ਕਿ ਮੈਂ ਸੁੱਖ ਹੀ ਭੋਗਾਂ, ਮੇਰੇ ਜੀਵਨ ਦੇ ਵਿੱਚ ਦੁੱਖ ਕਦੇ ਨਾ ਆਵੇ। ਔਰ ਇਹ ਹੋਣਾ ਵੀ ਚਾਹੀਦਾ ਹੈ, ਹਰ ਇਨਸਾਨ ਸੁਖੀ ਹੋਵੇ। ਤਾਂ ਮਹਾਰਾਜ ਨੇ ਪਰਮਾਤਮਾ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਵੀ ਕੀਤੀ ਕਿ ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ। ਮੈਨੂੰ ਦੁੱਖ ਦੇਣ ਵਾਲਾ ਸਮਾਂ ਨਾ ਵਿਖਾਵੀਂ। ਹੁਣ ਪਰਮਾਤਮਾ ਦੀ ਰਜ਼ਾ ਦੇ ਵਿੱਚ ਜੇ ਸੁੱਖ ਹੈ ਤੇ ਸੁੱਖ ਦੇ ਪਿੱਛੇ ਪਿੱਛੇ ਦੁੱਖ ਨੇ ਵੀ ਯਾਤਰਾ ਕਰਨੀ ਹੈ।
ਜਿਵੇਂ ਤੁਸੀਂ ਇੱਕ ਬਸਤਰ ਪਾਇਆ, ਇਹ ਬਸਤਰ ਤੁਸੀਂ ਕਦੋਂ ਬਦਲ ਦਿੰਦੇ ਹੋ? ਜਦੋਂ ਇਹ ਮੈਲਾ ਹੋ ਜਾਵੇ, ਤੁਸੀਂ ਦੂਜਾ ਬਸਤਰ ਪਾ ਲੈਂਦੇ ਹੋ। ਫਿਰ ਜਦੋਂ ਉਹ ਮੈਲਾ ਹੋ ਜਾਏ, ਫਿਰ ਉਹਨੂੰ ਬਦਲ ਕੇ ਦੂਜਾ ਪਾ ਲੈਂਦੇ ਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਗੁਰਬਾਣੀ ਦੇ ਵਿੱਚ ਸੁੱਖ ਤੇ ਦੁੱਖ ਦੋ ਪ੍ਰਕਾਰ ਦੇ ਕੱਪੜੇ ਨੇ। ਜੇ ਬਹੁਤਾ ਸੁੱਖ ਵੀ ਤੁਹਾਡੇ ਜੀਵਨ ਦੇ ਵਿੱਚ ਰਹੇ, ਦੁੱਖ ਨਾ ਆਵੇ, ਤੇ ਸੁੱਖ ਦੀ ਕੀ ਪਰਿਭਾਸ਼ਾ ਹੈ? ਸੁੱਖ ਤੇ ਫਿਰ ਕੋਈ ਮੁੱਲਵਾਨ ਨਾ ਰਿਹਾ, ਕਿਉਂਕਿ ਦੁੱਖ ਦੇ ਵਿਪਰੀਤ ਤੁਸੀਂ ਕਹਿੰਦੇ ਹੋ ਆਹ ਸੁੱਖ ਹੈ, ਆਹ ਦੁੱਖ ਹੈ। ਜੇ ਜੀਵਨ ਦੇ ਵਿੱਚ ਰੋਣਾ ਨਾ ਹੋਵੇ ਤੇ ਹਾਸੇ ਦਾ ਕੀ ਮੁੱਲ ਹੈ? ਜੇ ਮਿੱਠੇ ਦੇ ਵਿਪਰੀਤ ਕੌੜਾ ਨਾ ਹੋਵੇ, ਫਿਰ ਮਿੱਠੇ ਨੂੰ ਮਿੱਠਾ ਨਹੀਂ ਕਹਿ ਸਕਦੇ ਅਸੀਂ। ਜੇ ਕੇਵਲ ਦਿਨ ਹੀ ਹੋਵੇ, ਰਾਤ ਹੋਵੇ ਹੀ ਨਾ, ਤੇ ਫਿਰ ਦਿਨ ਨੂੰ ਅਸੀਂ ਦਿਨ ਨਹੀਂ ਕਹਾਂਗੇ, ਕਿਉਂਕਿ ਰਾਤ ਦੇ ਵਿਪਰੀਤ ਅਸੀਂ ਕਹਿੰਦੇ ਆਹ ਦਿਨ ਹੈ, ਆਹ ਰਾਤ ਹੈ। ਭਗਤ ਜੀ ਕਹਿੰਦੇ ਨੇ ਕਿ ਸੁੱਖ ਤੇ ਦੁੱਖ ਦੋ ਪ੍ਰਕਾਰ ਦੇ ਕੱਪੜੇ ਨੇ, ਇਹ ਮਨੁੱਖ ਪਹਿਨਦਾ। ਸੁੱਖ ਦੁੱਖ ਦੁਇ ਦਰ ਕੱਪੜੇ ਪਹਿਰੇ ਜਾਏ। ਮਨੁੱਖ ਕੱਪੜਾ ਮੈਲਾ ਹੁੰਦਾ, ਤੁਸੀਂ ਬਦਲ ਲੈਂਦੇ ਹੋ, ਸੁੱਖ ਬਹੁਤਾ ਆਵੇ, ਫਿਰ ਉਸ ਤੋਂ ਬਾਅਦ ਦੁੱਖ ਸ਼ੁਰੂ ਹੋ ਜਾਂਦਾ ਹੈ। ਤੇ ਮੇਰੇ ਗੁਰੂ ਨੇ ਬੜੇ ਪਿਆਰ ਦੇ ਨਾਲ ਇਹ ਗੱਲ ਸਮਝਾਈ ਹੈ ਕਿ ਤੂੰ ਨਾ ਬਹੁਤਾ ਸੁੱਖ ਨਾ ਮੰਗਿਆ ਕਰ, ਸੁੱਖ ਤੇਰੇ ਲਈ ਰੋਗ ਨੇ। ਤੂੰ ਰੋਗ ਨਾ ਮੰਗਿਆ ਕਰ, ਤੂੰ ਬਿਮਾਰੀਆਂ ਨਾ ਮੰਗਿਆ ਕਰ, ਦੁੱਖ ਮੰਗਿਆ ਕਰ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਭਗਤ ਜੀ ਕਹਿੰਦੇ ਨੇ ਸੁਖ ਮੰਗਤ ਦੁੱਖ ਆਗੈ ਆਵੈ। ਸੁੱਖ ਮੰਗ ਰਹੇ ਹਾਂ ਤੇ ਦੁੱਖ ਫਿਰ ਆ ਕੇ ਅੱਗੇ ਪ੍ਰਗਟ ਹੋ ਜਾਂਦਾ ਹੈ। ਮੈਨੂੰ ਨਹੀਂ ਕਬੂਲ ਕਰੇਗਾ? ਮੈਂ ਵੀ ਹਾਂ ਪਰਮਾਤਮਾ ਦਾ ਬਣਾਇਆ ਹੋਇਆ। ਗੁਰੂ ਸਾਹਿਬ ਨੇ ਇੱਕ ਥਾਂ ਤੇ ਇੰਜ ਬਿਆਨ ਕੀਤਾ ਹੈ ਕਿ ਉਹ ਮਨੁੱਖ ਜਿਹੜਾ ਹੈ ਨਾ, ਮੂਰਖਾਂ ਸਿਰ ਮੂਰਖ ਹੈ, ਮੂਰਖਾਂ ਦਾ ਸਰਦਾਰ ਹੈ, ਮੂਰਖ ਰਾਜ ਹੈ। ਜਿਹੜਾ ਮਨੁੱਖ ਕੇਵਲ ਸੁੱਖ ਦੀ ਮੰਗ ਕਰਦਾ ਹੈ। ਨਾਨਕ ਬੋਲਣ ਝਖਣਾ ਦੁੱਖ ਛੱਡ ਮੰਗੀਐ ਸੁੱਖ।
ਕਿ ਦੁੱਖਾਂ ਨੂੰ ਛੱਡ ਕੇ ਕੇਵਲ ਸੁੱਖ ਮੰਗਦਾ ਹੈ ਤੇ ਬਹੁਤੇ ਯਤਨ ਵੀ ਕਰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ, ਕਹੋ ਨਾਨਕ ਸੁਨ ਰੇ ਮਨਾ ਹਰ ਭਾਵੈ ਸੋ ਹੋਏ। ਸੁਖ ਮੰਗਤ ਦੁੱਖ ਆਗੇ ਆਵੈ। ਤੇ ਅੱਜ ਤੋਂ ਸੁੱਖ ਮੰਗਣਾ ਹੀ ਨਹੀਂ, ਕਿਉਂਕਿ ਜੇ ਸੁੱਖ ਤੁਰੇਗਾ ਤੇ ਉਹਦੇ ਪਿੱਛੇ ਦੁੱਖ ਨੇ ਵੀ ਤੁਰਨਾ। ਜਿਵੇਂ ਦੋ ਪੈਰ ਨੇ, ਕਦੇ ਖੱਬਾ ਅੱਗੇ ਹੋ ਜਾਂਦਾ, ਕਦੇ ਸੱਜਾ ਅੱਗੇ ਹੋ ਜਾਂਦਾ। ਐਵੇਂ ਦੋ ਪੈਰਾਂ ਦੇ ਉੱਤੇ ਤੂੰ ਯਾਤਰਾ ਕਰਨੀ ਹੈ। ਇੱਕ ਪੈਰ ਤੇ ਕਿੰਨਾ ਕੁ ਚਿਰ ਤੁਰ ਸਕਦਾ ਹੈ? ਫਿਰ ਤੇ ਲੰਗੜਾ ਹੋ ਜਾਏਗਾ, ਪਿੰਗਲਾ ਹੋ ਜਾਏਗਾ, ਨਹੀਂ ਤੁਰ ਪਾਏਗਾ। ਐਵੇਂ ਸੁੱਖ ਤੇ ਦੁੱਖ ਤੇਰੇ ਦੋ ਪੈਰ ਨੇ, ਸੋ ਸੁਖ ਹਮੋ ਨਾ ਮੰਗਿਆ ਭਾਵੈ। ਭਗਤ ਜੀ ਕਹਿੰਦੇ ਨੇ ਸਾਨੂੰ ਸੁੱਖ ਚਾਹੀਦਾ ਹੀ ਨਹੀਂ। ਜੇ ਸੁੱਖ ਮੰਗਿਆ ਦੁੱਖ ਅੱਗੇ ਆ ਜਾਵੇ, ਫਿਰ ਇਹੋ ਜਿਹਾ ਸੁੱਖ ਕਿਉਂ ਮੰਗਣਾ ਹੈ? ਸੋ ਸੁਖ ਹਮੋ ਨਾ ਮੰਗਿਆ ਭਾਵੈ। ਵਿਖਿਆ ਅਜੋ ਸੁਰਤ ਸੁਖ ਆਸਾ। ਇਸ ਮਨ ਦੇ ਵਿੱਚ ਇਹ ਰਹਾਉ ਦਾ ਬੰਦ ਹੈ ਤੇ ਰਹਾਉ ਦੇ ਬੰਦ ਦੇ ਉੱਤੇ ਅਸੀਂ ਧਿਆਨ ਕੇਂਦਰਿਤ ਕਰਨਾ ਹੈ ਕਿ ਮਨ ਦੇ ਵਿੱਚ ਸਾਨੂੰ ਸਹੀ ਅਰਥਾਂ ਦੇ ਵਿੱਚ ਸੁੱਖ ਦੇ ਅਰਥ ਹੀ ਪਤਾ ਨਹੀਂ ਲੱਗੇ। ਵਿਖਿਆ ਬਿਖ ਤੋਂ ਸ਼ਬਦ ਬਣਿਆ। ਬਿਖ ਕਹਿੰਦੇ ਨੇ ਜ਼ਹਿਰ ਨੂੰ, ਜ਼ਹਿਰ ਖਾਧਿਆਂ ਬੰਦੇ ਦੀ ਮੌਤ ਹੋ ਜਾਂਦੀ ਹੈ। ਤੇ ਇਹ ਜਿਹੜੇ ਦੁਨਿਆਵੀ ਰਸ ਕਸ ਨੇ, ਇਹ ਜਿਹੜੇ ਦੁਨਿਆਵੀ ਰਸ ਨੇ, ਇਹ ਸਾਰੇ ਹੀ ਬਿਖ ਦੀ ਨਿਆਈ ਨੇ, ਜ਼ਹਿਰ ਦੀ ਨਿਆਈ ਨੇ। ਔਰ ਇਹਨਾਂ ਦੇ ਵਿੱਚ ਜਿਹੜੀ ਸੁਰਤ ਹੈ ਉਹ ਜੁੜੀ ਹੋਈ ਹੈ, ਸੁਰਤ ਪਰਮਾਤਮਾ ਦੇ ਵਿੱਚ ਨਹੀਂ ਜੁੜੀ, ਕਿਉਂਕਿ ਤੁਹਾਡੀ ਇੱਕ ਸੁਰਤ ਹੈ, ਇਹਨੂੰ ਪਰਮਾਤਮਾ ਵਾਲੇ ਪਾਸੇ ਲਾ ਲਓ ਜਾਂ ਇਹਨੂੰ ਫਿਰ ਦੁਨਿਆਵੀ ਰਸਾਂ ਵਾਲੇ ਪਾਸੇ ਲਾ ਲਓ। ਜਿੰਨੇ ਤੁਸੀਂ ਭੋਗ ਕਰੋਗੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਭੋਗੰ ਤਾ ਰੋਗੰ। ਮਨੁੱਖ ਇਹ ਕਦੇ ਨਾ ਸੋਚੇ ਕਿ ਮੈਂ ਬਹੁਤੇ ਜਿਹੜੇ ਅੱਜ ਚਟਕਾਰੇ ਲੈ ਲੈ ਕੇ ਰਸ ਮਾਣ ਰਿਹਾ, ਸਵਾਦ ਲੈ ਰਿਹਾ, ਤੇ ਇਹ ਅੱਗੋਂ ਮੈਨੂੰ ਦੁੱਖ ਨਹੀਂ ਦੇਣਗੇ। ਨਹੀਂ, ਇਹ ਲਮੇਰਾ, ਕਿਉਂਕਿ ਇਹਨਾਂ ਦੀ ਜੜ੍ਹਾਂ ਦੇ ਵਿੱਚ ਦੁੱਖ ਹੈ। ਜਿਹੜੇ ਰੁੱਖ ਦੇ ਤੁਸੀਂ ਫਲ ਖਾ ਰਹੇ ਹੋ ਨਾ, ਇਸ ਰੁੱਖ ਦੀ ਜੜ੍ਹ ਦੇ ਵਿੱਚ ਦੁੱਖ ਹੈ। ਬੜਾ ਲੰਮਾ ਦੁੱਖ ਫਿਰ ਉਹ ਸਾਡੇ ਜੀਵਨ ਦੇ ਵਿੱਚ ਪੈਦਾ ਕਰ ਜਾਂਦੇ ਨੇ, ਕਿਉਂਕਿ ਸਾਡੀ ਜਿਹੜੀ ਸੁਰਤ ਹੈ ਉਹਦੇ ਵਿੱਚ ਸੁੱਖ ਦੀ ਆਸ ਹੈ। ਇਹ ਦੁਨਿਆਵੀ ਪਦਾਰਥਾਂ ਦੇ ਵਿੱਚੋਂ, ਦੁਨਿਆਵੀ ਰਸਾਂ ਦੇ ਵਿੱਚੋਂ ਸੁੱਖ ਭਾਲ ਰਿਹਾ ਹੈ। ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ, ਉਸ ਮਨ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਵਾਸਾ ਕਿਵੇਂ ਹੋ ਜਾਵੇ, ਕਿਉਂਕਿ ਸੁੱਖ ਦੀ ਆਸ ਹੈ।
ਤੇ ਸੁੱਖ ਦੀ ਆਸ ਕਰਕੇ ਇਹ ਜੀਵਨ ਆਪਣਾ ਕੁੱਤੇ ਵਾਂਗ ਬਣਾ ਲੈਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਬੋਲ ਨੇ, ਕੁਝ ਮਹਿੰਗੇ ਨੇ, ਕਿ ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਬਹੁਤ ਦੁਆਰਿਆਂ ਦੇ ਉੱਤੇ ਜਾ ਕੇ ਮੱਥਾ ਟੇਕ ਆਉਂਦਾ ਹੈ। ਤੇ ਮੈਨੂੰ ਮਾਫ ਕਰ ਦੇਣਾ ਕਿ ਜਿਸ ਦਿਨ ਸਾਨੂੰ ਗੁਰੂ ਘਰੋਂ ਵੀ ਕੁਝ ਦੇਰੀ ਲੱਗ ਜਾਵੇ ਜਾਂ ਗੁਰੂ ਘਰੋਂ ਹੀ ਸਾਡੀ ਮੁਰਾਦ ਕੁਝ ਸਮਾਂ ਦੇਰ ਹੋ ਜਾਵੇ ਨਾ, ਤੇ ਅਸੀਂ ਕਹਿੰਦੇ ਗੁਰਦੁਆਰੇ ਵੀ ਕੁਝ ਨਹੀਂ ਰੱਖਿਆ, ਚਲੋ ਇੱਕ ਬਾਬਾ ਹੈ ਕੋਈ, ਉਹ ਉੱਥੇ ਆਪਾਂ ਚੱਲਦੇ ਹਾਂ। ਤੁਸੀਂ ਵੇਖਿਆ ਨਾ, ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਰਿਹਾ, ਕਈ ਗੁਰਸਿੱਖਾਂ ਨੇ ਨਾ ਆਪਣੇ ਗੱਡੀਆਂ ਦੇ ਪਿੱਛੇ ਗੁਰੂ ਜੀ ਲਿਖਿਆ। ਮੈਂ ਕਿਹਾ ਇਹ ਪਤਾ ਨਹੀਂ ਕਿਹੜਾ ਗੁਰੂ ਜੀ ਹੈ। ਤਾਂ ਮੈਂ ਅਸ਼ੋਕ ਵਿਹਾਰ ਸੇਵਾ ਕੀਤੀ ਹੈ ਤੇ ਪ੍ਰਭਾਤ ਫੇਰੀ ਇੱਕ ਗੁਰਮੁਖ ਪਿਆਰੇ ਦੇ ਘਰ ਗਈ। ਤੋ ਜਦੋਂ ਢੋਲਕੀ ਛੈਣੀਆਂ ਦੇ ਨਾਲ ਗੁਰੂ ਨਾਨਕ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਸੀ ਤੇ ਪਹਿਲਾਂ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਨੇ, ਉਹਨਾਂ ਦੇ ਘਰ ਵੀ ਗਈ। ਤੇ ਫਿਰ ਜਦੋਂ ਅਰਦਾਸ ਦੀ ਵਾਰੀ ਆਈ ਤਾਂ ਉਹ ਕਹਿੰਦੇ, ਬਾਬਾ ਜੀ, ਸਾਡੇ ਗੁਰੂ ਜੀ ਦੇ ਸਾਹਮਣੇ ਖਲੋ ਕੇ ਨਾ ਤੁਸੀਂ ਇੱਥੇ ਅਰਦਾਸ ਕਰੋ। ਉਹ ਤੁਸੀਂ ਸਮਝ ਗਏ ਹੋਵੋਗੇ ਗੁਰੂ ਜੀ, ਬਹੁਤਾ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ, ਕਿਉਂਕਿ ਆਪਣੀ ਪੱਗ ਨੂੰ ਵੀ ਬਚਾਉਣਾ ਹੈ। ਬਾਬਾ ਜੀ, ਆਹ ਸਾਡਾ ਗੁਰੂ ਜੀ ਹੈ, ਮੈਂ ਇਹਦੇ ਸਿਰ ਤੇ ਵਾਲ ਤੇ ਇੱਕ ਕੋਈ ਨਹੀਂ, ਮੇਰੇ ਗੁਰੂ ਨੇ ਤੇ ਦਮਾਲਾ ਸਜਾਇਆ ਹੋਇਆ ਹੈ। ਮੈਂ ਕਿਹਾ ਇਸ ਗੁਰੂ ਦੇ ਸਾਹਮਣੇ ਖਲੋ ਕੇ ਅਰਦਾਸ ਨਹੀਂ ਕਰ ਸਕਦਾ, ਕਿਉਂਕਿ ਮੇਰੇ ਗੁਰੂ ਨੇ ਆਖਿਆ ਹੈ ਕਿ ਅਰਦਾਸ ਕਰਨੀ ਹੈ ਤੇ ਆਪਣੇ ਗੁਰੂ ਦੇ ਸਨਮੁਖ, ਜਿਹਦੇ ਸਾਹਮਣੇ ਖਲੋ ਕੇ ਤੇਰੀ ਕਬੂਲ ਹੋ ਜਾਵੇ। ਜੀ ਕੀ ਏਕੈ ਹੀ ਪਹਿ ਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਤੇ ਸਾਡੇ ਵਿੱਚੋਂ ਹੀ ਕਈ ਸੁੱਖ ਲੱਭਦੇ ਲੱਭਦੇ ਫਿਰ ਉਹਨਾਂ ਨੇ ਆਪਣੇ ਗੁਰੂ ਜੀ ਬਦਲ ਲਏ। ਉਹ ਕਹਿੰਦੇ ਇਹ ਸਾਡੇ ਗੁਰੂ ਜੀ ਨੇ। ਮੈਂ ਕਿਹਾ ਤੁਹਾਡਾ ਗੁਰੂ ਤੁਹਾਨੂੰ ਮੁਬਾਰਕ ਹੈ, ਇਹਦੇ ਕੋਲੋਂ ਲਓ ਜੋ ਕੁਝ ਲੈਣਾ। ਮੇਰਾ ਗੁਰੂ ਤੇ ਉਹ ਹੈ ਜਿਹੜਾ ਕਿ ਤੱਤੀ ਤਵੀ ਤੇ ਵੀ ਬਹਿ ਜਾਂਦਾ ਹੈ। ਮੇਰਾ ਗੁਰੂ ਤੇ ਉਹ ਹੈ, ਉਹ ਚਾਂਦਨੀ ਚੌਕ ਵਿੱਚ ਖਲੋ ਕੇ ਆਪਣੇ ਸੀਸ ਦਾ ਬਲੀਦਾਨ ਵੀ ਦੇ ਦਿੰਦਾ ਹੈ। ਮੇਰਾ ਗੁਰੂ ਤੇ ਮੇਰੇ ਖਾਤਰ ਆਪਣੇ ਸਰਬੰਸ ਨੂੰ ਵਾਰ ਦਿੰਦਾ ਹੈ। ਕਦੇ ਭੀੜ ਪਈ ਤਾਂ ਤੇਰੇ ਗੁਰੂ ਦੀ ਪ੍ਰੀਖਿਆ ਲੈ ਕੇ ਵੇਖਣਾ, ਇਹਨੇ ਇੱਕ ਸੂਈ ਨਹੀਂ ਬਰਦਾਸ਼ਤ ਕਰਨੀ। ਇਹ ਤੇਰਾ ਗੁਰੂ ਹੈ ਤੇ ਇਧਰ ਮੇਰਾ ਗੁਰੂ ਹੈ।
ਗੁਰੂ ਸਾਹਿਬ ਆਖਦੇ ਨੇ ਕਿ ਜੇਕਰ ਤੂੰ ਸੁੱਖਾਂ ਦੇ ਅਧੀਨ ਹੀ ਆਪਣਾ ਜੀਵਨ ਜਿਉਂਦਿਆ ਰਿਹਾ ਕਿ ਹਰ ਵੇਲੇ ਤੈਨੂੰ ਸੁੱਖ ਹੀ ਚਾਹੀਦੇ ਨੇ, ਸੁੱਖ ਹੀ ਚਾਹੀਦੇ ਨੇ, ਤੇ ਸੁੱਖ ਤੇ ਮਾਲਕ ਦੀ ਰਜ਼ਾ ਦੇ ਵਿੱਚ ਹੈ, ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿ, ਤਾਂ ਫਿਰ ਪਰਮਾਤਮਾ ਦੇ ਨਾਮ ਦਾ ਨਿਵਾਸਾ ਤੇਰੇ ਮਨ ਦੇ ਵਿੱਚ ਹੋਵੇਗਾ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਭਗਤ ਕਬੀਰ ਸਾਹਿਬ ਜੀ ਸਮਝਾਉਂਦੇ ਨੇ, ਇਸ ਸੁਖ ਤੇ ਸ਼ਿਵ ਬ੍ਰਹਮ ਡਰਾਨਾ। ਸ਼ਿਵ ਜੀ ਵਰਗੇ ਸੁੱਖ ਨਹੀਂ ਮੰਗਦੇ, ਬ੍ਰਹਮੇ ਵਰਗੇ ਸੁੱਖ ਨਹੀਂ ਮੰਗਦੇ, ਉਹਨਾਂ ਨੂੰ ਵੀ ਡਰ ਹੈ, ਭਗਤ ਜੀ ਕਹਿੰਦੇ ਨੇ, ਕਿਉਂਕਿ ਬਹੁਤ ਪ੍ਰਚਲਿਤ ਸਾਖੀਆਂ ਨੇ, ਬੜੀਆਂ ਲੰਮੇਰੀਆਂ ਨੇ, ਇੱਥੇ ਸੁਣਾ ਨਹੀਂ ਸਕਦੇ। ਬਸ ਟੂਕ ਮਾਤਰ ਕਿ ਬ੍ਰਹਮਾ ਵੀ ਡਰਿਆ ਹੋਇਆ ਹੈ, ਸ਼ਿਵ ਜੀ ਵੀ ਡਰਿਆ ਹੋਇਆ ਹੈ, ਕਹਿੰਦੇ ਮੈਨੂੰ ਸੁੱਖ ਨਹੀਂ ਚਾਹੀਦਾ, ਕਿਉਂਕਿ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਕਿ ਜੇ ਸੁੱਖ ਮੰਗ ਲਿਆ ਤੇ ਨਾਲ ਹੀ ਲੰਮੇਰਾ ਦੁੱਖ ਆ ਕੇ ਸਾਡੇ ਕੋਲ ਬਹਿ ਜਾਏਗਾ, ਕਿਉਂਕਿ ਸੁੱਖ ਤੇ ਦੁੱਖ ਨਾਲ ਨਾਲ ਚੱਲਦੇ ਨੇ। ਇਸ ਸੁਖ ਤੇ ਸ਼ਿਵ ਬ੍ਰਹਮ ਡਰਾਨਾ, ਸੋ ਸੁਖ ਹਮੋ ਸਾਚ ਕਰ ਜਾਨਾ। ਪਰ ਮੈਂ ਤਾਂ ਸੱਚ ਕਰਕੇ ਮੰਨ ਲਿਆ ਕਿ ਇਹੋ ਸੁੱਖ ਹੈ। ਸਨਕਾਦਿਕ ਨਾਰਦ ਮੁਨ ਸ਼ੇਖਾ, ਸਨਕਾਦਿਕ, ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ, ਇਹ ਬ੍ਰਹਮੇ ਦੇ ਚਾਰ ਪੁੱਤਰ ਨੇ। ਮੁਨੀ ਜਨ ਨਾਰਦ ਮੁਨੀ ਵਰਗੇ ਤੇ ਸ਼ੇਸ਼ ਨਾਗ ਵਰਗੇ, ਇਹ ਵੀ ਪਰਮਾਤਮਾ ਦੇ ਕੋਲੋਂ ਸੁੱਖ ਨਹੀਂ ਮੰਗਦੇ। ਕਿਉਂ ਨਹੀਂ ਮੰਗਦੇ? ਤਿਨ ਭੀ ਤਨ ਮੈਂ ਮਨ ਨਹੀਂ ਪੇਖਾ। ਇਹਨਾਂ ਨੇ ਵੀ ਆਪਣੇ ਅੰਦਰ ਜਿਹੜਾ ਸੁੱਖ ਸੀ, ਕਿਉਂਕਿ ਬਿਰਤੀ ਅੰਤਰ ਆਤਮੇ ਨਹੀਂ ਹੋਈ। ਜੇ ਤੁਹਾਡੀ ਬਿਰਤੀ ਅੰਤਰ ਆਤਮੇ ਨਹੀਂ ਹੁੰਦੀ, ਬਾਹਰ ਹੀ ਭਟਕ ਰਹੀ ਹੈ, ਤੇ ਤੁਸੀਂ ਸਦਾ ਦੁਖੀ ਰਹੋਗੇ। ਚਲੋ, ਤੁਹਾਡੇ ਸੁੱਖ ਦਾ ਪੈਮਾਨਾ ਮੈਂ ਦੱਸ ਦੇਣਾ। ਜਿਵੇਂ ਮੈਂ ਸੋਚਣਾ, ਉਵੇਂ ਤੁਸੀਂ ਸਾਰੇ ਹੀ ਸੋਚਦੇ ਹੋ। ਐਸਾ ਨਹੀਂ ਕਿ ਮੈਂ ਵੱਖਰਾ ਸੋਚਾਂ ਤੇ ਤੁਸੀਂ ਵੱਖਰਾ ਸੋਚੋ। ਤੁਸੀਂ ਇੱਕੋ ਗੱਲ ਸੋਚਦੇ ਹੋ ਕਿ ਮੇਰੇ ਕੋਲ ਬਹੁਤ ਹੋਣਾ ਚਾਹੀਦਾ ਹੈ, ਘਰ ਵੀ ਭਰਿਆ ਹੋਵੇ, ਗੋਦਾਮ ਵੀ ਭਰਿਆ ਹੋਵੇ, ਜੇਬਾਂ ਵੀ ਭਰੀਆਂ ਹੋਣ ਤੇ ਮੇਰੇ ਝੋਲੇ ਵੀ ਭਰੇ ਹੋਣ। ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛਿਆ ਕਿ ਮਹਾਰਾਜ, ਅਸੀਂ ਸਾਰੇ ਸੋਚਦੇ ਹਾਂ ਅਰਬਾਂ ਖਰਬਾਂ ਹੋਣਗੇ ਤਾਂ ਸੁੱਖ ਹੋਏਗਾ। ਕਦੇ ਗੁਰੂ ਨੂੰ ਪੁੱਛਿਆ ਕਿ ਗੁਰੂ ਕੀ ਕਹਿ ਰਿਹਾ? ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਗੁਰੂ ਕਹਿੰਦਾ ਜੇ ਪੂਰਾ ਤੇਰਾ ਘਰ ਵੀ ਭਰਿਆ ਹੋਏਗਾ ਨਾ, ਤੇਰੇ ਕੋਲ ਸੁੱਖ ਨਹੀਂ ਹੋਏਗਾ। ਜਾਂ ਉਹਨਾਂ ਲੋਕਾਂ ਨੂੰ ਜਾ ਕੇ ਪੁੱਛ ਲੈਣਾ ਜਿਨ੍ਹਾਂ ਦੇ ਚੰਗੇ ਮਕਾਨ ਬਣੇ ਹੋਏ ਨੇ, ਮਖਮਲੀ ਬਿਸਤਰੇ ਨੇ, ਜਿਨ੍ਹਾਂ ਦੇ ਕੋਲ ਬੈਂਕ ਬੈਲੈਂਸ ਬਹੁਤਾ ਹੈ, ਕਾਰੋਬਾਰ ਬਹੁਤ ਤਗੜਾ ਉਹਨਾਂ ਨੇ, ਆਪਣਾ ਐਮਪਾਇਰ ਖੜ੍ਹਾ ਕੀਤਾ, ਉਹਨਾਂ ਨੂੰ ਜਾ ਕੇ ਪੁੱਛ ਲਓ ਕਿ ਤੁਸੀਂ ਤਾਂ ਬੜੇ ਸੁਖੀ ਹੋ। ਉਹ ਫਿਰ ਦੁੱਖ ਕੀਆਂ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲਿਓ ਕੋਏ। ਉਹ ਕਹਿੰਦੇ ਸਾਡੇ ਵਰਗਾ ਤੇ ਦੁਖੀ ਕੋਈ ਨਹੀਂ ਭਾਈ ਸਾਹਿਬ, ਸਾਰਾ ਕੁਝ ਤੁਸੀਂ ਲੈ ਲਓ। ਤੇ ਮੈਨੂੰ ਇੱਥੇ ਗੱਲ ਇੱਕ ਚੇਤੇ ਆਈ ਕਿ ਇੱਕ ਗੁਰਮੁਖ ਸੱਜਣ ਗੁਰੂ ਘਰ ਰੋਜ਼ ਮੱਥਾ ਟੇਕਣ ਆਉਂਦਾ ਹੈ ਔਰ ਮੱਥਾ ਟੇਕ ਕੇ ਜਦੋਂ ਬਾਹਰ ਜਾਂਦਾ ਹੈ ਤੇ ਇੱਕ ਸੱਜਣ ਬੜੀ ਮਹਿੰਗੀ ਕਾਰ ਦੇ ਵਿੱਚ ਰੋਲਸ ਰੋਇਸ ਗੱਡੀ ਤੋਂ ਉਤਰਦਾ ਹੈ, ਗੁਰੂ ਨੂੰ ਮੱਥਾ ਟੇਕਦਾ ਹੈ, ਗੱਡੀ 'ਚ ਬਹਿ ਕੇ ਚਲਾ ਜਾਂਦਾ ਹੈ। ਤੇ ਗੁਰੂ ਨੂੰ ਆ ਕੇ ਉਹ ਸੱਜਣ ਕਹਿੰਦਾ ਹੈ, ਪਰਮਾਤਮਾ ਇਹਦੀ ਮੌਜ ਹੈ। ਅਸੀਂ ਵੀ ਦੇਖਦੇ ਹਾਂ ਨਾ ਫਲਾਣਿਆਂ ਦੀਆਂ ਗੱਡੀਆਂ, ਫਲਾਣਿਆਂ ਦੀਆਂ ਕੋਠੀਆਂ, ਤੇ ਸਾਡੇ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ, ਅਸੀਂ ਦੁਖੀ ਹੋਣ ਲੱਗ ਜਾਂਦੇ, ਇਹਦੇ ਕੋਲ ਕਿੰਨਾ ਕੁਝ ਹੈ। ਤੇ ਗੁਰੂ ਸਾਹਿਬ ਨੇ ਸਬੱਬ ਐਦਾਂ ਬਣਾ ਦਿੱਤਾ ਕਿ ਜਦੋਂ ਇਹਨੇ ਆਪਣੇ ਗੁਰੂ ਨੂੰ ਸ਼ਿਕਾਇਤ ਕੀਤੀ ਕਿ ਮਹਾਰਾਜ ਮੈਨੂੰ ਤੇ ਕੁਝ ਦਿੱਤਾ ਹੀ ਨਹੀਂ, ਇਹਨੂੰ ਵੇਖ ਕਿੰਨੀ ਮਹਿੰਗੀ ਕਾਰ ਦਿੱਤੀ ਹੈ, ਬੜਾ ਸੁਖੀ ਹੋਣਾ ਹੈ। ਤੇ ਇੱਕ ਦਿਨ ਇਹਨੇ ਹੀਆ ਕਰਕੇ ਪੁੱਛ ਹੀ ਲਿਆ ਕਿ ਤੁਹਾਡੇ ਤੇ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਕਿਤਨੀ ਮਹਿੰਗੀ ਗੱਡੀ, ਕਹਿੰਦੇ 14 ਕਰੋੜ ਦੀ ਹੈ, ਤੁਸੀਂ ਤੇ ਬੜੇ ਆਨੰਦ ਦੇ ਵਿੱਚ ਹੋ, ਬੜੇ ਤੁਸੀਂ ਸੁਖੀ ਹੋ, ਤੇ ਮੈਂ ਤੇ ਰੋਜ਼ ਆਉਣਾ ਗੁਰੂ ਘਰ, ਨਿਤਨੇਮ ਕਰਨਾ, ਅੰਮ੍ਰਿਤ ਵੇਲੇ ਜਾਗਦਾ, ਪਰ ਮੇਰੇ ਕੋਲ ਇਹ ਗੱਡੀ ਨਹੀਂ, ਮੈਂ ਤੇ ਬਹੁਤ ਦੁਖੀ ਹਾਂ। ਉਹ ਸੱਜਣ ਕਹਿਣ ਲੱਗਾ, ਆਹ ਗੱਡੀ ਨਾ ਤੂੰ ਰੱਖ ਲੈ, ਜਿਹੜਾ ਤੇਰੇ ਕੋਲ ਸੁੱਖ ਹੈ ਨਾ ਉਹ ਮੈਨੂੰ ਦੇ ਦੇ। ਕਹਿੰਦੇ ਇਹ ਕਿਵੇਂ? ਕਹਿੰਦੇ ਤੈਨੂੰ ਪਤਾ ਮੈਨੂੰ ਇੱਕ ਐਸੀ ਬਿਮਾਰੀ ਹੈ ਜਿਸ ਬਿਮਾਰੀ ਤੋਂ ਮੈਂ ਬਚ ਨਹੀਂ ਸਕਦਾ। ਮੇਰੇ ਘਰ ਮੇਰੇ ਧੀ ਪੁੱਤਰ ਨੇ, ਮੇਰੇ ਨਾਲ ਗੱਲਬਾਤ ਨਹੀਂ ਕਰਦੇ। ਮਕਾਨ ਭਾਵੇਂ ਮੇਰਾ ਬਹੁਤ ਵੱਡਾ ਹੈ, ਉਸ ਇੱਕ ਮਕਾਨ ਦੇ ਵਿੱਚ ਮੇਰੇ ਪਰਿਵਾਰ ਦੇ ਜੀਅ ਰਹਿੰਦੇ ਨੇ, ਮੇਰੇ ਨਾਲ ਗੱਲਬਾਤ ਹੀ ਨਹੀਂ ਕਰਦੇ। ਮੈਂ ਤੇ ਦੁਖੀ ਬਹੁਤ ਹਾਂ। ਮੈਂ ਤੇ ਗੁਰੂ ਸਾਹਿਬ ਨੂੰ ਆ ਕੇ ਇਹ ਬੇਨਤੀ ਕਰਨਾ, ਸੱਚੇ ਪਾਤਸ਼ਾਹ ਇੱਕ ਸਾਈਕਲ ਹੀ ਦੇ ਦਿੰਦਾ, ਪਰ ਇੰਨੇ ਵੱਡੇ ਘਰ ਦੇ ਵਿੱਚ ਸੁੱਖ ਤੇ ਮੈਨੂੰ ਹੈ ਨਹੀਂ। ਮੈਨੂੰ ਉਹ ਸੁੱਖ, ਆਹ ਸਾਰਾ ਕੁਝ ਤੂੰ ਲੈ ਲੈ, ਆਪਣਾ ਸੁੱਖ ਮੈਨੂੰ ਦੇ ਦੇ। ਤੇ ਇਹ ਹਕੀਕਤ ਹੈ, ਜੇਕਰ ਸਾਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਇਹ ਆਖਿਆ ਜਾਏ ਕਿ ਆਪਣਾ ਆਪਣਾ ਦੁੱਖ ਜਿਹੜਾ ਹੈ ਨਾ ਟੇਬਲ ਤੇ ਰੱਖੋ, ਸਾਰੇ ਹੀ ਆਪਣਾ ਆਪਣਾ ਦੁੱਖ ਜਦੋਂ ਟੇਬਲ ਤੇ ਰੱਖਣਗੇ ਨਾ, ਮੈਨੂੰ ਮੇਰਾ ਦੁੱਖ ਬਹੁਤ ਛੋਟਾ ਨਜ਼ਰ ਆਏਗਾ।
ਸਾਨੂੰ ਤੇ ਇੰਜ ਲੱਗਦਾ ਹੈ ਕਿ ਦੂਜੇ ਦੀ ਮੌਜ ਹੈ, ਮੈਂ ਬਹੁਤ ਦੁਖੀ ਹਾਂ, ਪਰ ਮੇਰਾ ਗੁਰੂ ਕਹਿੰਦਾ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭ੍ਰਮੰਤਾ, ਦੁਹੂ ਬਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਸਭ ਤੋਂ ਵੱਡਾ ਸੁੱਖ ਹੈ ਕਿ ਦੋ ਵਕਤ ਦੀ ਤੁਸੀਂ ਰੋਟੀ ਖਾਂਦੇ ਹੋ, ਪਰਮਾਤਮਾ ਨੇ ਛੱਤ ਦਿੱਤੀ ਹੋਈ ਹੈ, ਤੁਹਾਡੇ ਤਨ ਨੂੰ ਕੋਈ ਰੋਗ ਨਹੀਂ ਲੱਗਿਆ, ਤੁਸੀਂ ਅੰਮ੍ਰਿਤ ਵੇਲੇ ਜਾਗਦੇ ਹੋ, ਇਸ਼ਨਾਨ ਕਰਦੇ ਹੋ, ਬਾਣੀ ਪੜ੍ਹਦੇ ਹੋ, ਗੁਰੂ ਨੂੰ ਆ ਕੇ ਮੱਥਾ ਟੇਕਦੇ ਹੋ, ਇਹ ਸਭ ਤੋਂ ਵੱਡਾ ਸੁੱਖ ਹੈ। ਤੇ ਇਹੋ ਹੀ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ, ਇਹ ਦੇਹੀ ਸਹੀ ਸਲਾਮਤ ਰਹੇ, ਜੀਵਨ ਬਤੀਤ ਹੋ ਜਾਵੇ, ਦੇਹੀ ਨੂੰ ਕੋਈ ਰੋਗ ਨਾ ਲੱਗੇ। ਜੇ ਤਨ ਨੂੰ ਰੋਗ ਲੱਗ ਗਏ, ਬਸਤਾ ਪੂਰਾ ਪੈਸਿਆਂ ਦੇ ਨਾਲ ਭਰੀ ਫਿਰਦਾ ਤੇ ਡਾਕਟਰਾਂ ਨੂੰ ਵੰਡਦਾ ਫਿਰਦਾ, ਕਿਤੇ ਮੈਡੀਕਲ ਤੇ ਗੋਲੀਆਂ ਖਰੀਦਦਾ ਫਿਰਦਾ, ਉਹ ਸੁੱਖ ਦਾ ਕੀ ਕਰਨਾ, ਉਸ ਮਾਇਆ ਦਾ ਕੀ ਕਰਨਾ? ਭਗਤ ਜੀ ਕਹਿੰਦੇ ਨੇ ਕਿ ਜਿਹੜੇ ਵੱਡੇ ਦੇਵਤੇ ਹੋਏ ਨੇ, ਰਿਸ਼ੀ ਮੁਨੀ ਤੇ ਸ਼ੇਸ਼ਨਾਗ ਵਰਗੇ, ਇਹ ਵੀ ਸੁੱਖ ਨਹੀਂ ਮੰਗਦੇ ਪਰਮਾਤਮਾ ਕੋਲੋਂ। ਤਿਨ ਵੀ ਤਨ ਮੈਂ ਮਨ ਨਹੀਂ ਪੇਖਾ, ਇਸ ਮਨ ਕੋ ਕੋਈ ਖੋਜੋ ਭਾਈ। ਭਗਤ ਜੀ ਕਹਿੰਦੇ ਨੇ, ਮਨ ਨੂੰ ਖੋਜੋ ਜਾ ਕੇ। ਜੇਕਰ ਅਸੀਂ ਆਪਣੇ ਮਨ ਦੀ ਪੜਚੋਲ ਕਰੀਏ ਤੇ ਮਨ ਦਾ ਸੁਭਾਅ ਕੀ ਹੈ ਕਿ ਮਨ ਉਹ ਜਗ੍ਹਾ ਲੱਭ ਹੀ ਲੈਂਦਾ ਹੈ ਜਿੱਥੇ ਕੋਈ ਘਾਟ ਹੋਵੇ। ਤੁਹਾਨੂੰ ਪਰਮਾਤਮਾ ਨੇ ਕਈਆਂ ਤੋਂ ਬਹੁਤ ਚੰਗਾ ਵਧੀਆ ਬਣਾਇਆ ਹੈ। ਜੇ ਤੁਸੀਂ ਦੋ ਲੱਤਾਂ ਤੇ ਤੁਰਦੇ ਹੋ ਔਰ ਇੱਕ ਇਨਸਾਨ ਉਹਨੂੰ ਵੇਖ ਲਓ ਜਿਹੜਾ ਵਿਚਾਰਾ ਬਿੰਗਲਾ ਹੈ। ਪਰਮਾਤਮਾ ਨੇ ਦੋ ਅੱਖਾਂ ਦਿੱਤੀਆਂ ਨੇ, ਵੇਖ ਸਕਦੇ ਹੋ ਤੁਸੀਂ। ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਤਿਸੈ ਤਿਆਗ ਅਵਰ ਸੰਗ ਰਚਨਾ। ਗੂੰਗੇ ਨੂੰ ਜਾ ਕੇ ਪੁੱਛੋ, ਉਹਦੇ ਨਾਲੋਂ ਤਾਂ ਤੁਸੀਂ ਚੰਗੇ ਹੋ। ਟੇਢੇ ਮੇਢੇ ਹੋ ਕੇ ਨਹੀਂ ਤੁਰਦੇ ਤੁਸੀਂ, ਹੱਥ ਪੈਰ ਤੁਹਾਡੇ ਸਹੀ ਸਲਾਮਤ ਨੇ, ਤੁਸੀਂ ਬਹੁਤਿਆਂ ਤੋਂ ਚੰਗੇ ਹੋ। ਤੁਸੀਂ ਸ਼ੁਕਰਾਨਾ ਕਰੋ ਤੇ ਹਰ ਇੱਕ ਸਵਾਸ ਦੇ ਉੱਤੇ ਪਰਮਾਤਮਾ ਦਾ ਸ਼ੁਕਰਾਨਾ ਕਰ ਸਕਦੇ ਹੋ। ਅੱਜ ਹੀ ਸ਼ੁਕਰਾਨਾ ਕਰ ਲਈਏ ਕਿ ਪਰਮਾਤਮਾ, ਅੱਜ ਦਾ ਦਿਨ ਤੂੰ ਮੈਨੂੰ ਦਿਖਾ ਦਿੱਤਾ ਹੈ। ਕਈ ਵਿਚਾਰੇ ਅੱਜ ਜਾਗੇ ਹੀ ਨਹੀਂ ਹੋਣੇ ਤੇ ਸ਼ਮਸ਼ਾਨ ਭੂਮੀ ਨੂੰ ਯਾਤਰਾ ਉਹਨਾਂ ਦੀ ਸ਼ੁਰੂ ਹੋ ਗਈ ਹੋਣੀ ਹੈ। ਇਹ ਵੀ ਸ਼ੁਕਰ ਕਰ ਸਕਦੇ ਹਰ ਘੜੀ, ਕਿਉਂਕਿ ਜੇਕਰ ਅਸੀਂ ਅੱਗੇ ਨੂੰ ਵੇਖਣ ਜਾਈਏ ਤੇ ਤੁਹਾਨੂੰ ਬਹੁਤ ਲੰਮੀ ਕਤਾਰ ਆਪਣਿਆਂ ਤੋਂ ਅੱਗੇ ਦੀ ਨਜ਼ਰ ਆਵੇਗੀ। ਜੇ ਤੁਸੀਂ ਪਿੱਛੇ ਨੂੰ ਵੇਖੋ ਤੇ ਕਈ ਐਸੇ ਨੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮਿਹਨਤਾਂ ਕਰਦੇ ਨੇ, ਦੋ ਵਕਤ ਦੀ ਰੋਟੀ ਮੁਹੱਈਆ ਨਹੀਂ ਕਰਵਾ ਪਾਉਂਦੇ ਆਪਣੇ ਪਰਿਵਾਰ ਨੂੰ। ਬਹੁਤਿਆਂ ਤੋਂ ਸੁਖੀ ਆਂ।
ਮੇਰਾ ਗੁਰੂ ਕਹਿੰਦਾ ਹੈ ਕਿ ਹਰ ਇੱਕ ਘੜੀ ਸ਼ੁਕਰਾਨੇ ਦੇ ਵਿੱਚ ਆਪਣਾ ਜੀਵਨ ਬਤੀਤ ਕਰ, ਕਿਉਂਕਿ ਪਰਮਾਤਮਾ ਨੇ ਤੇਰੇ ਤੇ ਬਹੁਤ ਪਰਉਪਕਾਰ ਕੀਤੇ ਹੋਏ ਨੇ, ਪਰ ਮਨ ਦਾ ਸੁਭਾਅ ਹੈ, ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਰਖ ਖਾਈ ਖਾਏ। ਤੇ ਉਹ ਮੂਰਖਾਂ ਦੀ ਗਿਣਤੀ ਵਿੱਚ ਨਹੀਂ ਅਸੀਂ ਜਾ ਕੇ ਖਲੋਣਾ, ਅਸੀਂ ਉਸ ਸ਼੍ਰੇਣੀ ਵਿੱਚ ਖਲੋਣਾ ਹੈ ਜਿੱਥੇ ਸ਼ੁਕਰਾਨੇ ਵਾਲੇ ਗੁਰਮੁਖ ਸੱਜਣ ਖਲੋਤੇ ਨੇ ਕਿ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਅਸੀਂ ਉਹ ਜੀਵਨ ਜਿਉਣਾ ਹੈ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਤੇ ਜਦੋਂ ਤਨ ਤੋਂ ਇਹ ਅਲੱਗਾ ਹੋ ਜਾਂਦਾ ਹੈ, ਕਿੱਥੇ ਜਾ ਕੇ ਸਮਾਉਂਦਾ ਹੈ? ਗੁਰ ਪ੍ਰਸਾਦੀ ਜੈਦੇਉ ਨਾਮਾ। ਭਗਤ ਜੀ ਕਹਿੰਦੇ ਨੇ, ਗੁਰੂ ਦੀ ਕਿਰਪਾ ਦੇ ਨਾਲ ਜਿਹੜੇ ਮਹਾਨ ਸੰਤ ਭਗਤ ਹੋਏ ਨੇ, ਭਗਤ ਜੈਦੇਵ ਜੀ ਤੇ ਭਗਤ ਨਾਮਦੇਵ ਜੀ, ਭਗਤ ਕੈ ਪ੍ਰੇਮ ਇਨ ਹੀ ਹੈ ਜਾਨਾ। ਇਹਨਾਂ ਨੂੰ ਪਤਾ ਲੱਗਿਆ ਕਿ ਸੁੱਖ ਕਿੱਥੇ ਹੈ। ਸੁਖ ਨਾ ਨਾਮ ਬਿਨ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਹੋਰ ਕਿਤੇ ਹੈ ਹੀ ਨਹੀਂ। ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ। ਕਈਆਂ ਦੇ ਮਨ ਦੇ ਵਿੱਚ ਇਹ ਵਿਚਾਰ ਚੱਲਦਾ, ਆਪਣੇ ਦੇਸ਼ ਦੀ ਤੇ ਕਰੰਸੀ ਘੱਟ ਹੈ, ਚਲੋ ਅਮਰੀਕਾ, ਚਲੋ ਕੈਨੇਡਾ, ਚਲੋ ਇੰਗਲੈਂਡ। ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਿਆ, ਬਾਣੀ ਪੜ੍ਹੀ ਨਹੀਂ ਹੈ। ਸੁਖ ਨਾਹੀ ਬਹੁ ਦੇਸ਼ ਕਮਾਏ। ਮੇਰਾ ਗੁਰੂ ਕਹਿੰਦਾ, ਚੱਲ ਕੋਈ ਨਹੀਂ, ਹੋਰਾਂ ਦੇਸ਼ਾਂ ਦੀ ਕਰੰਸੀ ਵੀ ਇਕੱਠੀ ਕਰ ਲੈ, ਇਕੱਠੀ ਕਰਕੇ ਫਿਰ ਉਹਦੇ ਵਿੱਚੋਂ ਸੁੱਖ ਲੱਭੀਂ। ਗੁਰੂ ਸਾਹਿਬ ਨੇ ਤੇ ਆਰੰਭ ਦੇ ਵਿੱਚ ਹੀ ਸਾਨੂੰ ਸਮਝਾਇਆ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾਂ ਪੁਰੀਆਂ ਭਾਰ, ਮਤ ਸਮਝੀਂ। ਤੇ ਪਿਛਲੇ ਦਿਨੀਂ ਸਾਡੇ ਇੱਥੇ ਜਿੱਥੇ ਪਿੱਛੇ ਗੁਰਮਤਿ ਕਲਾਸ ਲੱਗਦੀ ਹੈ, ਗਿਆਨੀ ਕੇਵਲ ਸਿੰਘ ਜੀ ਆਏ, ਉਹਨਾਂ ਨੇ ਬੜੀ ਚੰਗੀ ਇੱਕ ਗੱਲ ਆਖੀ ਕਿ ਸਾਡੀ ਜਿਹੜੀ ਕੌਮ ਹੈ ਨਾ, ਇਹ ਲਾਈ ਲੱਗ ਹੈ, ਜਿੱਧਰ ਨੂੰ ਇੱਕ ਤੁਰਿਆ ਸਾਰੇ ਉਧਰ ਨੂੰ ਮੂੰਹ ਕਰ ਲੈਣਗੇ। ਅਗਲੇ ਨੂੰ ਪਤਾ ਨਹੀਂ ਕੀ ਮਿਲ ਗਿਆ ਤੇ ਉਹ ਮੈਂ ਨਾ ਕਿਤੇ ਪਿੱਛੇ ਰਹਿ ਜਾਂ। ਚੰਗੇ ਚੰਗੇ ਜਿਨ੍ਹਾਂ ਦੇ ਇੱਥੇ 50-50 ਕਿੱਲੇ ਜ਼ਮੀਨਾਂ ਦੇ ਨੇ, ਤੇ ਉੱਥੇ ਜਾ ਕੇ ਬਾਹਰ, ਇੱਥੇ ਉਹਨਾਂ ਦੇ 10-10, 15-15 ਨੌਕਰ ਤੇ ਉੱਥੇ ਜਾ ਕੇ ਭਾਂਡੇ ਮਾਂਜਣ ਡਏ ਨੇ ਰੈਸਟੋਰੈਂਟਾਂ ਦੇ ਵਿੱਚ, ਨਾਲੀਆਂ ਗਲੀਆਂ ਸਾਫ਼ ਕਰ ਰਹੇ ਨੇ, ਝਾੜੂ ਚੁੱਕੀ ਫਿਰਦੇ ਨੇ, ਕੋਈ ਬੇਰ ਤੋੜ ਰਿਹਾ, ਕੋਈ ਕੁਝ ਕਰ ਰਿਹਾ। ਇੱਥੇ ਬੀਬੀਆਂ ਕੌਲੀ ਚਮਚ ਨੂੰ ਹੱਥ ਨਹੀਂ ਲਾਉਂਦੀਆਂ ਤੇ ਉੱਥੇ ਜਾ ਕੇ ਕਿੰਨੂ ਤੋੜ ਰਹੀਆਂ ਨੇ, ਕਹਿੰਦੇ ਜੀ ਡਾਲਰ ਮਿਲ ਰਹੇ ਨੇ।
ਹੁਣ ਇੱਥੇ ਸਾਨੂੰ ਗੁਰੂ ਸਾਹਿਬ ਨੇ ਸ਼ਹਿਨਸ਼ਾਹ ਬਣਾਇਆ ਸੀ ਤੇ ਅਸੀਂ ਜਾ ਕੇ ਬਾਹਰ ਉੱਥੇ ਫਿਰ ਭਿਖਾਰੀ ਬਣ ਗਏ, ਲੇਬਰ ਕਲਾਸ। ਉੱਥੇ ਕੋਈ ਚੰਗੀਆਂ ਪੋਸਟਾਂ ਸਾਨੂੰ ਥੋੜ੍ਹੀ ਮਿਲੀਆਂ। ਬਸ ਇੱਕ ਮਨ ਦੇ ਵਿੱਚ ਸੋਚ ਇਹ ਬਣਾ ਲਈ ਹੈ ਕਿ ਬਸ ਇੱਥੇ ਤੇ ਅਸੀਂ ਭੁੱਖੇ ਹੀ ਮਰ ਜਾਣਾ ਹੈ, ਸਾਡੇ ਇੱਥੇ ਤੇ ਭਵਿੱਖ ਹੀ ਕੋਈ ਨਹੀਂ ਹੈਗਾ, ਇੱਥੇ ਸਾਡੇ ਬੱਚਿਆਂ ਦਾ ਫਿਊਚਰ ਨਹੀਂ ਹੈਗਾ ਭਾਈ ਸਾਹਿਬ ਜੀ, ਇੱਥੇ ਤੇ ਹੈ ਹੀ ਨਹੀਂ ਇੰਡੀਆ ਵਿੱਚ ਕੁਝ। ਸਾਰੇ ਫਿਰ ਬਾਹਰ ਨੂੰ ਤੁਰ ਪਏ ਤੇ ਆਪਣਾ ਘਰ ਛੱਡ ਕੇ ਬਗਾਨੇ ਦੇ ਘਰ ਤੁਸੀਂ ਜਾਓਗੇ, ਆਪਣਾ ਤੇ ਫਿਰ ਆਪਣਾ ਹੀ ਹੁੰਦਾ ਹੈ। ਮੇਰਾ ਗੁਰੂ ਕਹਿੰਦਾ ਹੈ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਜੇ ਤੂੰ ਆਪਣੀ ਰਸਨਾ ਤੋਂ ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਨੇਕ ਕਰਮ ਕਰਦਾ ਹੈ, ਮਹਾਰਾਜ ਕਹਿੰਦੇ ਨੇ ਸੁੱਖ ਤਾਂ ਇਹਦੇ ਵਿੱਚ ਹੈ। ਭਗਤ ਜੀ ਫਰਮਾਉਂਦੇ ਨੇ, ਗੁਰ ਪ੍ਰਸਾਦੀ ਜੈਦਿਓ ਨਾਮਾ, ਭਗਤ ਕੈ ਪ੍ਰੇਮ ਇਨ ਹੀ ਹੈ ਜਾਨਾ। ਭਗਤੀ ਪ੍ਰੇਮ ਦੇ ਵਿੱਚ ਸੁੱਖ ਹੈ। ਇਸ ਮਨ ਕੋ ਨਹੀਂ ਆਵਨ ਜਾਨਾ, ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ। ਭਗਤ ਜੀ ਕਹਿੰਦੇ ਨੇ ਕਿ ਜਿਹਦਾ ਭਰਮ ਇਸ ਸੰਸਾਰ ਦੇ ਵਿੱਚੋਂ ਖਤਮ ਹੋ ਗਿਆ, ਉਹ ਸੱਚ ਦੇ ਨਾਲ ਜੁੜ ਜਾਂਦਾ ਹੈ। ਮਨ ਫਿਰ ਮਹਾਰਾਜ ਜੀ ਕਹਿੰਦੇ ਨੇ ਕਿ ਉਹਦਾ ਆਉਂਦਾ ਜਾਂਦਾ ਨਹੀਂ। ਇਸ ਮਨ ਕੋ ਰੂਪ ਨਾ ਰੇਖਿਆ ਕਾਈ, ਇਸ ਮਨ ਦਾ ਕੋਈ ਆਕਾਰ ਨਹੀਂ। ਹੁਕਮੇ ਹੋਇਆ ਹੁਕਮ ਬੁੱਝ ਸਮਾਈ। ਪਰਮਾਤਮਾ ਦੀ ਰਜ਼ਾ ਦੇ ਵਿੱਚ ਪੈਦਾ ਹੁੰਦਾ ਹੈ, ਫਿਰ ਉਹਦੇ ਵਿੱਚ ਹੀ ਅਭੇਦ ਹੋ ਜਾਂਦਾ ਹੈ। ਇਸ ਮਨ ਕਾ ਕੋਈ ਜਾਣੈ ਭੇਉ। ਭਗਤ ਜੀ ਕਹਿੰਦੇ ਨੇ ਇਸ ਮਨ ਨੂੰ ਕੋਈ ਲੱਭੋ ਜਾ ਕੇ ਕਿ ਇਹਦੀ ਰਮਜ ਕੀ ਹੈ। ਇਹ ਮਨ ਲੀਣ ਭਏ ਸੁਖ ਦੇਉ। ਫਿਰ ਇਹ ਮਨ ਸੁੱਖਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਨੇ ਅਭੇਦ ਹੋ ਜਾਂਦਾ ਹੈ। ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕੋ ਰਵ ਰਹੇ ਕਬੀਰਾ। ਭਗਤ ਜੀ ਕਹਿੰਦੇ ਨੇ।